ਇੱਥੇ ਮੈਂ ਕਹਿੰਦਾ ਜਿੰਨੇ ਰੈਲੀ ਦੇ ਵਿੱਚ ਆਏ ਆ, ਇਹਨਾਂ ਦਾ ਹੀ ਡੋਪ ਟੈਸਟ ਕਰਾ ਲੈਣ ਸਾਰਿਆਂ ਦਾ, ਤਾਂ ਇਹਨਾਂ ਦੇ ਵਿੱਚੋਂ ਨਿਕਲਣੇ ਆ ਸਾਰੇ। ਮੈਂ ਕਹਿੰਦਾ ਜਿਹੜੇ ਅੱਧੇ ਸਟੇਜ ਤੇ ਬੈਠੇ ਜਾਂ ਜਿੰਨੇ ਪੰਡਾਲ ਦੇ ਵਿੱਚ ਬੈਠੇ ਆ, ਹਾਂ, ਸਾਰੇ ਨਸ਼ੇ ਦੇ ਨਾਲ ਹੀ ਹੋਣੇ ਆ। ਕੋਈ ਮਹਿੰਗਾ ਖਾਂਦਾ, ਕੋਈ ਸਸਤਾ ਖਾਂਦਾ, ਕੋਈ ਖਾਂਦੇ ਸਾਰੇ ਹੀ ਆ। ਕਦੇ ਕਦੋਂ ਇਦਾਂ ਰੈਲੀਆਂ ਦੇ ਨਾਲ ਨਸ਼ੇ ਨਹੀਂ ਖਤਮ ਹੋ ਸਕਦੇ।
ਤੇ ਪਰ ਰਹਿ ਗਏ ਸ਼ਰੇਆਮ ਚੱਲਣ ਦੇ ਮੈਡੀਕਲ, ਜਿਹੜਾ ਮਰਜ਼ੀ ਚੱਲ ਭਾਈ, ਨਾ ਹੀ ਲੈਣਾ ਹੁੰਦਾ ਦੇ ਦਿਓ, ਅਗਲਾ ਪੱਤਾ ਕਰਕੇ ਸ਼ਾਮੇ ਰੱਖ।
ਕੋਈ ਨਸ਼ਾ ਕਿਤੇ ਵਿਕਦਾ, ਪੁਲਿਸ ਵਾਲੇ ਮਹੀਨਾ ਲੈਂਦੇ ਆ, ਉਹਨਾਂ ਨੂੰ ਮਹੀਨੇ ਮਿਲਦੇ ਆ ਤੇ ਨਸ਼ੇ ਵਿਕਦੇ ਆ। ਜਿੱਦਣ ਮਹੀਨੇ ਮਿਲਣੇ ਬੰਦ ਹੋ ਗਏ, ਨਸ਼ਾ ਆਪਣੇ ਆਪ ਖਤਮ ਹੋ ਜਾਣਾ। ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਪੁਲਿਸ ਮਹਿਕਮਾ ਕਾਹਦੇ ਵਾਸਤੇ ਰੱਖਿਆ? ਇੰਨੀ ਫੋਰਸ ਆ ਕਿਸ ਵਾਸਤੇ ਰੱਖੀ ਆ? ਉਹ ਜੇ ਜੇ ਲੋਕਾਂ ਨੇ ਕੰਮ ਕਰਨਾ ਤਾਂ ਫਿਰ ਮੈਂ ਕਹਿੰਦਾ ਵੀ ਇਹ ਜਿਹੜੀਆਂ ਤਨਖਾਹਾਂ ਜਿਹੜੀਆਂ ਬੰਦ ਕਰ ਦਿਓ ਇਹਨਾਂ ਨੂੰ, ਹਨਾ?
ਜੇ ਲੋਕਾਂ ਨੇ ਕੰਮ ਕਰਨਾ ਇਹ।
ਫਿਰ ਲੋਕੀ ਇਹਨਾਂ ਲੋਕਾਂ ਨੂੰ ਪੈਸੇ ਦੇਣੇ ਚਾਲੂ ਕਰ ਦਿਓ ਤਾਂ ਲੋਕੀ ਆਪੇ ਨਸ਼ਾ ਬੰਦ ਕਰਾਉਣਗੇ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਰਹੇ ਹੋ ਤੁਸੀਂ। ਇਸ ਸਮੇਂ ਜਲੰਧਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਰਕਾਰ ਰੈਲੀ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨੌਜਵਾਨਾਂ ਨੂੰ ਨਸ਼ੇ ਛੱਡਣ ਦੇ ਲਈ ਤੇ ਜਿਹੜੇ ਆਮ ਜਨਸਧਾਰਨ ਲੋਕ ਨੇ ਉਹਨਾਂ ਨੂੰ ਸਰਕਾਰ ਦੀ ਮਦਦ ਕਰਨ ਦੇ ਲਈ ਪੱਕੇ ਕੀਤਾ ਜਾ ਰਿਹਾ ਹੈ, ਸੌਹਾਂ ਚੁਕਾਈਆਂ ਜਾ ਰਹੀਆਂ ਨੇ, ਅਲੱਗ-ਅਲੱਗ ਜਗ੍ਹਾ ਤੇ ਪ੍ਰੋਗਰਾਮ ਹੋਏ ਨੇ। ਉਸ ਰੈਲੀ 'ਚ ਆਏ ਹੋਏ ਲੋਕਾਂ ਤੋਂ ਹੀ ਜਾਣਦੇ ਹਾਂ ਕਿ ਕਿਹੋ ਜਿਹਾ ਬਦਲਾਵ ਆਇਆ ਇਸ ਸਰਕਾਰ ਦੇ ਆਉਣ ਤੋਂ ਬਾਅਦ, ਕਿ ਨਸ਼ਿਆਂ ਨੂੰ ਕੋਈ ਠੱਲ ਪਈ ਹੈ, ਜੇ ਪਈ ਹੈ ਤਾਂ ਕਿਹੋ ਜਿਹੀ ਪਈ ਹੈ, ਨਸ਼ੇ ਕਿਹੋ ਜਿਹੇ ਚੱਲ ਰਹੇ ਨੇ। ਬਾਈ ਹੁਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਤੁਸੀਂ ਰੈਲੀ ਦੇ ਵਿੱਚ ਆਏ ਹੋ ਤੇ ਕੀ ਆਸ ਲੈ ਕੇ ਆਏ ਹੋ ਕਿ ਨਸ਼ੇ ਨੂੰ ਠੱਲ ਪੈ ਜਾਣੀ ਹੈ ਜਾਂ ਇਹ ਸਿਰਫ ਦਿਖਾਉਣ ਦਾ ਤਰੀਕਾ ਹੈ?
ਜੀ ਸਰ।
ਲੱਗਦਾ ਕੀ ਹੈ ਇਸ ਸਾਰੀ ਰੈਲੀ ਦੇ ਪ੍ਰੋਗਰਾਮ ਬਾਰੇ?
ਸਰ, ਨਸ਼ੇ ਜਿਹੜੇ ਆ, ਨਸ਼ੇ ਖਤਮ ਤਾਂ ਨਹੀਂ ਹੋ ਸਕਦੇ ਕਦੋਂ ਇਦਾਂ ਰੈਲੀਆਂ ਦੇ ਨਾਲ ਨਸ਼ੇ ਨਹੀਂ ਖਤਮ ਹੋ ਸਕਦੇ, ਹਨਾ। ਇਹ ਤਾਂ ਜਿੰਨਾ ਚਿਰ ਗਰਾਊਂਡ ਲੈਵਲ ਤੇ ਕੰਮ ਨਹੀਂ ਹੁੰਦਾ, ਉਹਨਾਂ ਚਿਰ ਕੁਝ ਨਹੀਂ ਹੋਣਾ ਜੀ।
ਹਾਂ
ਕਿਉਂਕਿ ਹੁਣ ਪਿੰਡਾਂ ਸ਼ਹਿਰਾਂ ਪਿੰਡਾਂ ਦੇ ਵਿੱਚ ਚੱਲ ਜਾਓ ਤੇ ਘਰ ਘਰ ਨਸ਼ਾ ਹੈਗਾ, ਸਾਰੇ ਲੈਂਦੇ ਵੀ ਆ, ਕਰਦੇ ਵੀ ਆ।
ਹਾਂ
ਹੈਂ, ਇਹ 'ਚ ਮੈਂ ਕਹਿੰਦਾ ਜਿੰਨੇ ਰੈਲੀ ਦੇ ਵਿੱਚ ਆਏ ਆ, ਇਹਨਾਂ ਦਾ ਹੀ ਡੋਪ ਟੈਸਟ ਕਰਾ ਲੈਣ ਸਾਰਿਆਂ ਦਾ, ਤਾਂ ਇਹਨਾਂ ਦੇ ਵਿੱਚੋਂ ਨਿਕਲਣੇ ਆ ਸਾਰੇ, ਹਨਾ।
ਹਾਂ
ਉਹ ਉੱਤੇ ਕੀ ਉੱਤੇ ਰੈਲੀ ਦੇ ਨਾਲ ਕੀ ਕਰਨਗੇ? ਉਹਨਾਂ ਹਟ ਜਾਣਗੇ, ਹਨਾ।
ਹਾਂ
ਮੈਂ ਕਹਿੰਦਾ ਜਿਹੜੇ ਅੱਧੇ ਸਟੇਜ ਤੇ ਬੈਠੇ ਜਾਂ ਜਿੰਨੇ ਪੰਡਾਲ ਦੇ ਵਿੱਚ ਬੈਠੇ ਆ, ਜਿੰਨੇ ਮੁਲਾਜ਼ਮ ਆ ਜਾਂ ਕੋਈ ਵੀ ਹੈਗਾ ਜੀ, ਉਹਨਾਂ ਦਾ ਸਾਰਿਆਂ ਦਾ ਡੋਪ ਟੈਸਟ ਕਰਾ ਲੈਣ ਇੱਥੇ। ਹੈਂ, ਸਾਰੇ ਨਸ਼ੇ ਦੇ ਨਾਲ ਹੀ ਹੋਣੇ ਆ।
ਅੱਛਾ ਜੀ।
ਹੈਂ, ਕੋਈ ਕਿਸੇ ਪ੍ਰਕਾਰ ਦਾ ਖਾਧਾ, ਕਿਸੇ ਨਾ ਕਿਸੇ ਦਾ ਖਾਧਾ ਹੈਗਾ, ਹਰੇਕ ਕੋਈ ਖਾਂਦਾ ਜੀ, ਹਨਾ।
ਹੂੰ
ਕੋਈ ਮਹਿੰਗਾ ਖਾਂਦਾ, ਕੋਈ ਸਸਤਾ ਖਾਂਦਾ, ਕੋਈ ਖਾਂਦੇ ਸਾਰੇ ਹੀ ਆ।
ਅੱਛਾ, ਤੇ ਰਗੜਿਆ ਕੌਣ ਜਾਂਦਾ ਫਿਰ?
ਹਾਂਜੀ। ਰਗੜਿਆ ਮਾੜਾ ਬੰਦਾ ਜੀ।
ਹਾਂ,
ਹੈਂ, ਹੁਣ ਜਿੱਦਾਂ ਪਿੱਛੇ ਜੇ ਤੁਸੀਂ ਸੁਣਿਆ ਹੋਣਾ ਲਿਫਾਫੇ ਵਾਲਾ, ਉਹ ਰਗੜਿਆ ਗਿਆ। ਹੈਂ, ਜਿਹੜਾ ਲਿਫਾਫੇ ਨੂੰ ਲੱਗਿਆ ਸੀਗਾ ਉਹ ਰਗੜਿਆ ਗਿਆ, ਗਰੀਬ ਬੰਦਾ।
ਜਿਹਦੇ ਲਿਫਾਫੇ ਨੂੰ ਲੱਗਿਆ ਸੀ ਕਹਿੰਦੇ ਚੂਲਾ। ਹਾਂ
ਹੈਂ, ਉਹਨੇ ਹੁਣ ਪਤਾ ਨਹੀਂ ਲਿਫਾਫਾ ਚੱਕਿਆ ਜਾਂ ਸਿੱਟਿਆ ਕਿਤੋਂ, ਕੀ ਕੀਤਾ। ਹੁਣ ਜਿਵੇਂ ਮੰਨ ਲਓ ਇੱਥੇ ਲਿਫਾਫਾ ਪਿਆ ਹੈਗਾ, ਹੈਂ, ਤਾਂ ਉਧਰੋਂ ਕੋਈ ਪੰਜਾਬ ਪੁਲਿਸ ਆਉਂਦੀ ਆ ਤਾਂ ਆ ਕੇ ਲਿਫਾਫਾ ਚੱਕ ਕੇ ਕਹੂ ਤੁਹਾਡਾ ਹੈਗਾ, ਉਹ ਰਗੜਿਆ ਗਿਆ।
ਹਾਂ, ਸਹੀ ਗੱਲ ਹੈ।
ਹੈਂ, ਤੇ ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਦਾ ਕੋਈ ਹੈ ਨਹੀਂਗਾ।
ਹਾਂ ਹਾਂ,
ਹੈਂ, ਉਹਨਾਂ ਦੇ ਕੋਈ ਕਰਦੇ ਨਹੀਂ, ਕੋਈ ਕਾਰਵਾਈ ਨਹੀਂ ਕਰਦੇ ਜਾਂ ਫੜ ਨਹੀਂ ਹੁੰਦੇ, ਕਿਉਂਕਿ ਉਹਨਾਂ ਦੀ ਪਹੁੰਚ ਹੈਗੀ, ਅਪਰੋਚ ਹੈਗੀ ਉੱਪਰ ਤੱਕ।
ਹੱਲ ਤੇ ਵੀ ਗੱਲ ਕਰਨੀ ਪੈਣੀ ਹੈ।
ਹੈਂ
ਫਿਰ ਹੱਲ ਕੀ ਹੈ? ਜੇ ਰੈਲੀਆਂ ਨਾਲ ਨਹੀਂ ਰੁਕਣਾ ਨਸ਼ਾ, ਕਿਹੜੇ ਤਰੀਕੇ ਨਾਲ ਰੁਕ ਸਕਦਾ? ਧਰ ਧਰਾਤਲ ਤੇ ਪਿੰਡਾਂ ਸ਼ਹਿਰਾਂ 'ਚ ਕੀ ਕਰਨ ਦੀ ਲੋੜ ਹੈ ਫਿਰ?
ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਮੋਹਤਬਾਰ ਬੰਦੇ ਆ, ਉਹ ਆਪਣੇ ਆਪਣੇ ਵਾਰਡਾਂ ਦੇ ਵਿੱਚ ਜਾਂ ਪੰਚਾਇਤਾਂ ਦੇ ਵਿੱਚ ਆਪ ਪਹਿਰਾ ਦੇਣ ਜਿਹੜਾ ਕੋਈ ਹੈਗਾ। ਜਦੋਂ ਆਪਾਂ ਵੋਟ ਲੈਵਲ ਨੂੰ ਦੇਖਦੇ ਆ ਨਾ ਵੀ ਸਾਡੀਆਂ ਵੋਟਾਂ ਜਾਂ ਕਰਦੇ ਆ, ਹਨਾ, ਉਦੋਂ ਕੁਝ ਨਹੀਂ ਹੋ ਸਕਦਾ। ਜਿੰਨਾ ਚਿਰ ਆਪਾਂ ਸੱਚਾਈ ਤੇ ਨਹੀਂ ਚੱਲਾਂਗੇ ਜਾਂ ਨਸ਼ਾ ਉਹਨੂੰ ਕਰਾਂਗੇ ਨਹੀਂ, ਹੈ ਨਾ, ਉਹਨਾਂ ਦਾ ਕਾਰਵਾਈ ਨਹੀਂ ਕਰਦੇ, ਉਹਨਾਂ ਚਿਰ ਕੋਈ ਹੱਲ ਨਹੀਂ ਹੋਣਾ, ਹਨਾ। ਇਦਾਂ ਦੇ ਬੰਦੇ ਬਹੁਤ ਵੀ ਆ ਜਿਹੜੇ ਮੋਹਤਬਾਰ ਬੰਦੇ ਆ, ਉਹ ਆਪ ਜਾ ਕੇ ਉਹਨਾਂ ਦੀ ਸੈਟਿੰਗ ਕਰਾਉਂਦੇ ਆ ਜਾਂ ਕਰਦੇ ਆ। ਹੈਂ, ਸੈਟਿੰਗ ਇਹੀ ਹੈ ਜੀ, ਉਹ ਜ਼ਮਾਨਤ ਦੇ ਦਿਓ ਜਾਂ ਉਹ ਕਰ ਲਓ ਜੀ।
ਕਾਹਦੀ ਸੈਟਿੰਗ? ਅੱਛਾ ਜੀ, ਜਿਹੜੇ ਨਸ਼ੇ ਵੇਚਦੇ ਨੇ ਇਹ ਕੁਝ ਚੱਲ ਰਿਹਾ ਬਾਈ, ਇਸ ਤੇ ਵੀ ਜ਼ਰੂਰ ਚਾਨਣਾ ਪਾਓ, ਨਸ਼ੇ ਚੱਲ ਕਿਹੋ ਜਿਹੇ ਰਹੇ ਨੇ?
ਹੈਂ, ਜਿਹੜੇ ਨਸ਼ੇ ਵੇਚਦੇ ਆ ਜੀ। ਜਾਂ
ਤੁਸੀਂ ਸਮਾਜ 'ਚ ਵਿਚਰਦੇ ਹੋ, ਦੇਖਦੇ ਹੋਵੋਗੇ, ਕਿੱਦਾਂ ਦੇ ਨਸ਼ੇ ਜ਼ਿਆਦਾ ਪ੍ਰਚਲਿਤ ਨੇ?
ਨਸ਼ੇ ਜਿੱਦਾਂ ਹੁਣ ਮੈਡੀਕਲ ਹੋ ਗਿਆ, ਚਿੱਟਾ ਹੋ ਗਿਆ ਜੀ, ਭੁੱਕੀ ਹੋ ਗਈ, ਹੈਂ, ਫੀਮ ਵਗੈਰਾ ਲਾ ਲਓ, ਇਹ ਤਾਂ ਆਮ ਹੀ ਆ ਹੈ ਨਾ, ਇਹ ਤਾਂ ਚੱਲਦੇ ਹੀ ਆ।
ਹਾਂ ਹਾਂ ਹਾਂ
ਜਿਹੜੇ ਹੁਣ ਕੈਪਸੂਲ ਲਾ ਲਓ, ਉਹ ਬਹੁਤ ਚੱਲਦੇ ਪਏ ਆ, ਹੈਂ, ਮੈਡੀਕਲ 'ਤੇ, ਹਰੇਕ ਮੈਡੀਕਲ 'ਤੇ ਆ, ਜਿੱਦਾਂ ਕੋਈ ਪੜ੍ਹ ਦੇਣਾ ਦੇ ਜਾਂ ਕੋਈ ਕਿੱਦਾਂ ਵੀ ਆ, ਸਾਰੇ ਵਿਕਦੇ ਆ ਜੀ।
ਜੀ ਠੀਕ ਹੈ।
ਹਾਂਜੀ।
ਤੁਸੀਂ ਦੱਸ ਸਕਦੇ ਹੋ ਕਿੱਦਾਂ ਦੇ ਨਸ਼ੇ ਦੇਖਦੇ ਹੋ ਤੁਸੀਂ ਰੁਝਾਨ, ਤੇ ਉਹ ਜਿਹੜੇ ਨਸ਼ੇ ਨੇ ਉਹ ਕਿੰਨੇ ਕੁ ਘਾਤਕ ਨੇ ਲੋਕਾਂ ਲਈ?
ਦੇਖੋ ਜੀ, ਨਸ਼ੇ ਆਪਾਂ ਦੇਖੇ ਤਾਂ ਨਹੀਂ ਹੈਗੇ ਕਿਉਂਕਿ ਆਪਾਂ ਨਸ਼ੇ ਕਰਦੇ ਨਹੀਂ ਹੈਗੇ, ਬਟ ਇਹ ਹੈ ਕਿ ਇਸ ਟਾਈਮ ਚਿੱਟੇ ਦਾ ਜਿਹੜਾ ਲੋਕੀ ਚਿੱਟਾ, ਪ੍ਰੈਗਾ ਵਗੈਰਾ ਇਹ ਕੈਪਸੂਲ ਬਹੁਤ ਜ਼ਿਆਦਾ ਇਹਨਾਂ ਨਾਲ ਜਿਹੜੀ ਨੌਜਵਾਨ ਪੀੜ੍ਹੀ ਆ ਬਹੁਤ ਜ਼ਿਆਦਾ ਰੱਦੀ ਹੋ ਰਹੀ ਆ, ਮਰ ਰਹੇ ਆ।
ਹਾਂ
ਕਿਸੇ ਨੂੰ ਕੋਈ ਸੈਂਟਰ ਜਾ ਰਿਹਾ, ਕੋਈ ਕਿਤੇ ਜਾ ਰਿਹਾ।
ਹੂੰ
ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਇਹ।
ਜੀ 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 ਇਹਨਾਂ ਚੀਜ਼ਾਂ ਤੇ। ਬਾਈ ਤੁਸੀਂ ਦੱਸਿਓ ਕਿੱਦਾਂ ਦੇ ਨਸ਼ੇ ਪੰਜਾਬ 'ਚ ਚੱਲ ਰਹੇ ਨੇ ਆਲੇ ਦੁਆਲੇ ਜਦੋਂ ਦੇਖਦੇ?
ਨਸ਼ੇ ਦਾ ਭਾਜੀ ਬਹੁਤ ਚੱਲਣ ਦੇ ਆ, ਦੱਸੀਏ ਕਿਹੜੀ ਤੇ ਪਰ ਹੈਗੇ ਸ਼ਰੇਆਮ ਚੱਲਣ ਦੇ।
ਹਾਂ
ਮੈਡੀਕਲ ਜਿਹੜਾ ਮਰਜ਼ੀ ਚੱਲ ਭਾਈ, ਨਾ ਹੀ ਲੈਣਾ ਹੁੰਦਾ ਦੇ ਦਿਓ, ਅਗਲਾ ਪੱਤਾ ਕਰਕੇ ਸ਼ਾਮੇ ਰੱਖ ਸਾਹਮਣੇ ਰੱਖ ਦਿੰਦਾ।
ਹਾਂ
ਠੀਕ ਨਹੀਂ? ਹੁਣ ਜੇ ਆਪਾਂ ਜੇ ਕਹੀਏ ਜਾ ਕੇ ਲੰਘਣਾ ਭਾਜੀ ਮੈਂ ਤੇਰਾ ਤੁਹਾਡੇ ਘਰੋਂ ਲੈ ਕੇ ਆਉਣਾ, ਮੈਂ ਆਪਣੇ ਪੈਸਿਆਂ ਤੇ ਲੈ ਕੇ ਜਾਂਦਾ। ਠੀਕ ਨਹੀਂ ਭਾਜੀ?
ਹਾਂ ਤੇ ਫੇਰ ਜਿਹੜੀ ਸਰਕਾਰ ਕਹਿੰਦੀ ਅਸੀਂ ਰੈਲੀਆਂ ਕਰਦੇ ਤਾਂ ਨਸ਼ਾ ਰੋਕ ਲੈਣਗੇ ਇਦਾਂ ਇਹ?
ਠੀਕ ਨਹੀਂ? ਆਪਾਂ ਇਹੀ ਕਰਦੇ ਭਾਜੀ, ਕੁਛ ਵੀ ਨਹੀਂ ਰੁਕਣਾ ਯਾਰ, ਕੁਛ ਵੀ ਨਹੀਂ ਰੁਕਣਾ, ਜੋ ਕੁਛ ਮਰਜ਼ੀ ਕਰ ਲਓ ਭਾਜੀ।
ਹਾਂ, ਫੇਰ ਇਹ ਰੈਲੀਆਂ ਦਿਖਾਵੀਆਂ।
ਜ਼ਿੰਦਗੀ ਕਿਉਂਕਿ ਵੀ ਦਿਖਾਵੇ ਦਾ ਹੀ ਦੇਖੋ ਜੀ, ਹੁਣ ਚਾਹੀਦਾ ਅਸੀਂ ਤਾਂ ਹੁਣ ਮੁਲਾਜ਼ਮ ਆ, ਨੌਕਰ ਕਹੀ ਸਾਡਾ ਨਖਰਾ ਆ ਗਈ, ਸਾਨੂੰ ਤਾਂ ਜਾਣਾ ਹੀ ਪੈਣਾ ਜੇ ਕਹਿ ਦਈਏ ਕੋਈ ਵੀ।
ਹਾਂ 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 ਆਹ ਵਾਲਾ ਜੀ ਜੀ।
ਠੀਕ ਕਿ ਨਹੀਂ? ਠੀਕ ਨਹੀਂ? ਹਾਂਜੀ।
ਤੇ ਤੁਹਾਡੇ ਪਿੰਡਾਂ 'ਚ ਕਿੱਦਾਂ ਰੁਝਾਨ ਨਸ਼ੇ ਦਾ?
ਉਹ ਸਾਡੇ ਪਿੰਡਾਂ ਇੱਕੋ ਜਿਹਾ ਬਰਾਬਰ ਹੀ ਕੰਮ ਆ, ਸਾਰਾ ਚੱਲੀ ਜਾਂਦਾ, ਸਾਰਾ ਕੁਝ ਚੱਲੀ, ਬਿਲਕੁਲ ਚੱਲੀ ਜਾਂਦਾ।
ਹਾਂ, ਚੱਲਦਾ ਹੈ ਨਸ਼ਾ? ਤੇ ਕੋਈ ਪਿੰਡ ਦੇ ਸਰਪੰਚ ਪੰਚ ਕਾਰਵਾਈ ਨਹੀਂ ਕਰਦੇ ਉਹਨਾਂ ਤੇ ਨਸ਼ੇ?
ਕੁਛ ਵੀ ਨਹੀਂ, ਕਿਸੇ ਨੂੰ ਕੁਛ ਵੀ ਨਹੀਂ ਕਹਿੰਦੇ ਯਾਰ।
ਕੀ ਕਹਿੰਦੇ ਨੇ?
ਹੁਣ ਕੀ ਦੱਸੀਏ ਭਾਜੀ, ਹੁਣ ਲੋਕੀ ਆਪ ਲੱਗੇ ਹੋਏ ਆ।
ਹਾਂ,
ਠੀਕ ਨੇ? ਜੋ ਕਹੀਏ ਹੁਣ, ਜੇ ਆਪਾਂ ਹੁਣ ਕਿਸੇ ਨੂੰ ਕਹੀਏ, ਆਪਣਾ ਕਹਿਣਾ ਭਾਈ ਤੂੰ ਆਪਣਾ ਕੰਮ ਕਰ, ਤੂੰ ਕਿੱਥੇ ਕੀ ਲੈਣਾ ਹੈ? ਮੈਂ ਕਿਹਾ ਹਾਂ,
ਇਹ ਕਹਿੰਦੇ ਨੇ ਅਗਲੇ। ਪਰ ਉਹ ਤਾਂ ਨੁਕਸਾਨ ਸਾਰਿਆਂ ਦਾ ਹੀ ਰਿਹਾ, ਇੱਕ ਘਰ ਦਾ ਥੋੜੀ ਆ ਫੇ।
ਨੁਕਸਾਨ ਤੇ ਹੋਣ ਡਿਆ, ਹੁਣ ਕੀ ਕਰੀਏ?
ਹਾਂ
ਜੇ ਹੁਣ ਕਈ ਕਹਿੰਦੇ ਆ, ਅਗਲੇ ਅਗਲੇ ਕਹਿੰਦੇ ਭਾਜੀ ਕਰਦੇ ਆ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹੋਰ ਬਾਈ ਹੁਣੀ ਇੱਥੇ ਮੌਜੂਦ ਨੇ ਸਾਡੇ ਨਾਲ। ਬਾਈ ਤੁਸੀਂ ਕੀ ਕਹਿੰਦੇ ਹੋ ਨਸ਼ੇ ਨੂੰ ਲੈ ਕੇ? ਜਿੱਦਾਂ ਬਾਈ ਹੁਣੀ ਚਾਨਣਾ ਪਾਇਆ, ਚਿੱਟਾ ਚੱਲਦਾ, ਪ੍ਰੈਗੇ ਚੱਲਦੇ ਨੇ, ਜਿਹੜੇ ਮੈਡੀਕਲ ਨਸ਼ੇ ਨੇ ਇਹ ਤਾਂ ਸਰਕਾਰ ਦੇ ਹੱਥ 'ਚ ਨੇ ਵੀ ਅਸੀਂ ਕਿੱਦਾਂ ਕੰਟਰੋਲ ਕਰਨਾ, ਇਹਦੀ ਜਿਹੜੀ ਸੇਲ ਹੈ ਉੱਤੇ ਕਿਸੇ ਤਰੀਕੇ ਦੀ ਪਾਬੰਦੀ ਜਾਂ ਕੋਈ ਇਹਨੂੰ ਵੇਚਣ ਦਾ ਤਰੀਕਾ ਹੋਰ ਲਾਇਆ ਜਾ ਸਕਦਾ। ਕੀ ਲੱਗਦਾ ਇਹਨਾਂ ਚੀਜ਼ਾਂ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਦੇਖੋ ਜੀ, ਸਰਕਾਰ ਦੇ ਉੱਤੇ ਜਿਹੜਾ ਇੰਸਪੈਕਟਰ ਆ, ਛਾਪੇਮਾਰੀ ਹੋ ਸਕਦੀ ਮੈਡੀਕਲ ਤੇ, ਉਹਨਾਂ ਕੋਲ ਛਾਪੇਮਾਰੀ ਕੇ ਇੱਕ ਮਾਰ ਕੇ ਤਾਂ ਉਹ ਨਸ਼ੇ ਫੜ ਸਕਦੇ ਉੱਥੇ ਜਾ ਕੇ।
ਹਾਂ
ਪਰ ਨਹੀਂ ਜੀ, ਸਭ ਕੁਝ ਰਲਿਆ ਮਿਲਿਆ। ਬਾਕੀ ਜਿਹੜੀ ਨਸ਼ੇ ਦੀ ਗੱਲ ਕਰਦੇ ਆ ਨਾ, ਗਰਾਊਂਡ ਲੈਵਲ ਦੇ ਉੱਤੇ ਪੁਲਿਸ ਮਹਿਕਮੇ ਨੂੰ ਪਤਾ ਨਹੀਂ ਕਿੱਥੇ ਨਸ਼ੇ ਵਿਕਦੇ ਆ, ਹਰੇਕ ਨੂੰ ਪਤਾ ਆ, ਹਰੇਕ ਨੂੰ ਪਤਾ।
ਪਤਾ ਹੈ।
ਤੁਸੀਂ ਪ੍ਰੈਸ ਵਾਲੇ ਬਹੁਤ ਸਿਆਣੇ ਆ, ਸਾਰਿਆਂ ਨੂੰ ਪਤਾ ਵੀ ਨਸ਼ਾ ਕਿਤੇ ਵਿਕਦਾ।
ਹੂੰ
ਪੁਲਿਸ ਵਾਲੇ ਮਹੀਨਾ ਲੈਂਦੇ ਆ, ਉਹਨਾਂ ਨੂੰ ਮਹੀਨੇ ਮਿਲਦੇ ਆ ਤੇ ਨਸ਼ੇ ਵਿਕਦੇ ਆ।
ਅੱਛਾ,
ਜਿੱਦਣ ਮਹੀਨੇ ਮਿਲਣੇ ਬੰਦ ਹੋ ਗਏ, ਨਸ਼ਾ ਆਪਣੇ ਆਪ ਖਤਮ ਹੋ ਜਾਣਾ।
ਹੂੰ
ਤੇ ਜਿਹੜਾ ਨਾ ਜਿੰਨੇ ਕਿ ਪੁਲਿਸ ਪ੍ਰਸ਼ਾਸਕ ਆਪਣੇ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ, ਇਹ ਨਸ਼ਾ ਨਹੀਂ ਖਤਮ ਹੋਣਾ।
ਉਹ ਤਾਂ ਕਹਿੰਦੇ ਨੇ ਉਹ ਤਾਂ ਕਹਿੰਦੇ ਨੇ ਕਿ ਲੋਕ ਸਾਡਾ ਸਾਥ ਦੇਣ। ਉਹ ਕਹਿੰਦੇ ਜਿਹੜੇ ਵਾਰਡ ਦੇ ਵਿੱਚ ਡਿਫੈਂਸ ਕਮੇਟੀ ਦੇ ਮੈਂਬਰ ਬਣੋ, ਇੱਕ ਕਮੇਟੀ ਬਣਾ ਰਹੇ ਨੇ ਇਹ, ਹਰੇਕ ਬੰਦੇ ਨੂੰ ਉਹ ਕਮੇਟੀ 'ਚ ਪਾਈ ਜਾਂਦੇ ਵੀ ਤੁਸੀਂ ਆਪਣੇ ਹਲਕੇ ਦੀ, ਆਪਣੇ ਮੁਹੱਲੇ ਦੇ ਬੰਦੇ ਦੀ ਜਾਣਕਾਰੀ ਦਿਓ ਵੀ ਜਿਹੜਾ ਨਸ਼ਾ ਵੇਚਦਾ ਆਪਾਂ ਉਹਨੂੰ ਫੜਾਂਗੇ। ਕੀ ਲੱਗਦਾ ਕੋਈ ਦੱਸੂਗਾ, ਕੋਈ ਵੈਰ ਮੁੱਲ ਲਊਗਾ?
ਨਹੀਂ ਜੀ, ਬਿਲਕੁਲ ਨਹੀਂ, ਬੈਰ ਕੋਈ ਮੁੱਲ ਨਹੀਂ ਲਊਗਾ ਜੀ। ਇਦਾਂ ਜਦ ਇਹਨਾਂ ਨੂੰ ਸਾਰਾ ਕੁਝ ਪਤਾ ਆ, ਇਹ ਸਾਨੂੰ ਕਿਉਂ ਬੰਦੇ ਨੂੰ ਕਿਸੇ ਨੂੰ ਵਿੱਚ ਨਾ ਬੰਦੇ ਨੂੰ ਮੌਲ ਕਰਕੇ ਉਹਨਾਂ ਬੈਰ ਪਾਉਂਦੇ ਆ।
ਹਾਂ, ਉਲਝਾ ਰਹੇ। ਹੂੰ
ਤੇ ਦੱਸਣ ਵਾਲੇ ਵੀ ਇਹੀ ਆ ਵੀ ਇਹਨੇ ਸਾਨੂੰ ਦੱਸਿਆ ਆ, ਹਨਾ, ਤੇ ਮੁੜ ਕੇ ਅਗਲੇ ਨੂੰ ਬੈਰ ਪਏ ਨਾ, ਅਗਲੇ ਨੂੰ ਮਾਰ ਕੁੱਟ ਕਰਨਗੇ, ਵੱਢ ਕੁੱਟ ਕਰਨਗੇ, ਤੇ ਉਹਦਾ ਕੌਣ ਜ਼ਿੰਮੇਵਾਰ ਆ?
ਹਾਂ, ਉਹਨੂੰ ਤਾਂ ਹੂੰ
ਇਹ ਤਾਂ ਸਾਡੇ ਉੱਤੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਂਦੇ ਆ, ਸਾਰਾ ਕੁਝ ਇਹਨਾਂ ਨੂੰ ਪਤਾ, ਨਸ਼ਾ ਕਿੱਥੇ ਵਿਕਦਾ, ਕਿੱਥੋਂ ਆਉਂਦਾ, ਕਿੱਥੋਂ ਨਹੀਂ ਜਾਂਦਾ, ਸਾਰਾ ਕੁਝ ਪਤਾ ਹੈ ਇਹਨਾਂ ਨੂੰ।
ਹੂੰ
ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਪੁਲਿਸ ਮਹਿਕਮਾ ਕਾਹਦੇ ਵਾਸਤੇ ਰੱਖਿਆ? ਇੰਨੀ ਫੋਰਸ ਆ ਕਿਸ ਵਾਸਤੇ ਰੱਖੀ ਆ?
ਹਾਂ, ਜੇ ਲੋਕਾਂ ਨੇ ਕੰਮ ਕਰਨਾ ਇਹ।
ਉਹ ਜੇ ਜੇ ਲੋਕਾਂ ਨੇ ਕੰਮ ਕਰਨਾ ਤਾਂ ਫਿਰ ਮੈਂ ਕਹਿੰਦਾ ਵੀ ਇਹ ਜਿਹੜੀਆਂ ਤਨਖਾਹਾਂ ਜਿਹੜੀਆਂ ਬੰਦ ਕਰ ਦਿਓ ਇਹਨਾਂ ਨੂੰ, ਹਨਾ, ਫਿਰ ਲੋਕੀ ਇਹਨਾਂ ਲੋਕਾਂ ਨੂੰ ਪੈਸੇ ਦੇਣੇ ਚਾਲੂ ਕਰ ਦਿਓ ਤਾਂ ਲੋਕੀ ਆਪੀ ਨਸ਼ਾ ਬੰਦ ਕਰਾਉਣਗੇ, ਹਨਾ।
ਹਾਂ, ਸਹੀ ਗੱਲ ਹੈ।
ਤੇ ਇਹ ਲੋਕਾਂ ਇਹ ਮਤਲਬ ਇਹ ਸਰਕਾਰ ਦਾ ਕੋਈ ਸਿਸਟਮ ਸਹੀ ਨਹੀਂ ਹੈਗਾ ਜੀ, ਪਤਾ ਨਹੀਂ ਕੀ ਹੈ, ਕੋਈ ਚੱਕਰ ਸਮਝ ਨਹੀਂ ਆ ਰਿਹਾ ਜੀ।
ਹਾਂ,
ਨਸ਼ਾ ਬੰਦ ਕਰਨਾ, ਨਸ਼ਾ ਬੰਦ ਕਰਨਾ ਸ਼ੁਰੂ ਆਪਣੇ ਤੇ ਕਰ ਲਓ ਪਹਿਲਾਂ, ਬਾਕੀ ਗੱਲਾਂ ਬਾਅਦ ਚ।
ਸਹੀ। ਇੱਕ ਇੱਕ ਗੱਲ ਤੇ ਚਾਨਣਾ ਪਾਇਓ, ਇੱਥੇ ਅਸੀਂ ਗੱਲ ਕਰ ਰਹੇ ਸੀ ਕੁਝ ਮਨਰੇਗਾ ਵਾਲੇ ਜਿਹੜੇ ਬੀਬੀਆਂ ਨੇ, ਬੰਦੇ ਨੇ, ਉਹਨਾਂ ਨੂੰ ਲੱਦ ਕੇ ਲਿਆਂਦਾ ਵੀ ਤੁਹਾਨੂੰ ਅਸੀਂ ਤੁਹਾਡਾ ਜਿਹੜੀ ਦਿਹਾੜੀ ਹੈ ਉਹ ਦੇ ਦਾਂਗੇ, ਹੋਰ ਮੁਲਾਜ਼ਮ ਹੋਣਗੇ। ਕੀ ਲੱਗਦਾ ਐ ਰੈਲੀਆਂ ਤੇ ਇਕੱਠ ਕਰਕੇ ਹੁੰਦਾ ਦਿਖਾਉਣਾ ਹੁੰਦਾ ਲੋਕਾਂ ਨੂੰ, ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਆ ਜਾਣਗੀਆਂ ਵੀ ਇੰਨੇ ਹਜ਼ਾਰ ਬੰਦਾ ਸਾਡੀ ਰੈਲੀ 'ਚ ਆਇਆ, ਇਹ ਕਿੱਦਾਂ ਦਾ ਰੁਝਾਨ ਹੈ?
ਰੈਲੀ 'ਚ ਆਇਆ ਸਰ। ਦੇਖੋ, ਹਰੇਕ ਕੋਈ ਮਾੜਾ ਮੁਲਾਜ਼ਮ ਜਿਹੜਾ ਹੈਗਾ ਹੈ ਨਾ, ਉਹ ਰੋਜੀ ਰੋਟੀ ਦੇ ਵਿੱਚ ਪਿਆ ਹੈਗਾ ਵੀ ਚਲੋ ਸਾਨੂੰ ਕਿਤੇ ਨਾ ਕਿਤੇ ਆਸ ਆ ਵੀ ਪੱਕੇ ਕਰ ਦੇਣਗੇ ਜਾਂ ਉੱਦਾਂ ਕਰ ਦੇਣਗੇ, ਹੈ ਨਾ।
ਹੂੰ
ਨਹੀਂ ਤਾਂ ਕਿਹੜਾ ਉਹ ਤੇ ਰੈਲੀ ਦੇ ਵਿੱਚ ਆਉਣਾ ਚਾਹੁੰਦਾ ਤੇ ਕਿਹੜਾ ਉਹ ਕਰਨਾ ਚਾਹੁੰਦਾ, ਹੈ ਨਾ।
ਹੂੰ
ਆਸ ਹੈ ਇੱਕ ਵੀ ਚਲੋ ਨਰੇਗਾ ਵਾਲੇ ਆ, ਹੁਣ ਉਹਨਾਂ ਦੀ ਕਿੰਨੀ ਕੁ ਦਿਹਾੜੀ ਆ ਤੇ ਕਿੰਨਾ ਕੁ ਉਹ ਕਰਦੇ ਉਹਨਾਂ ਨੂੰ, ਹੈ ਨਾ।
ਹੂੰ
ਸਰਕਾਰ ਉਧਰ ਨੂੰ ਤਾਂ ਸੋਚਦੀ ਨਹੀਂ, ਮੁਲਾਜ਼ਮ ਹੱਕ ਦੇ ਵਿੱਚ ਤਾਂ ਕੁਝ ਵੀ ਨਹੀਂ ਕੀਤਾ, ਅੱਜ ਤੱਕ ਨਹੀਂ ਕੁਝ ਕੀਤਾ ਇਹਨੇ ਸਰਕਾਰ।
ਹਾਂ, ਇਹ ਕਹਿੰਦੇ ਨੇ ਅਸੀਂ ਨੌਕਰੀਆਂ ਦੇ ਰਹੇ ਹਾਂ, ਭੱਤੇ ਦੇ ਰਹੇ ਹਾਂ।
ਨੌਕਰੀਆਂ ਸਰ ਪਤਾ ਨਹੀਂ ਕਿੱਥੇ ਦੇਤੀਆਂ ਜੀ ਨੌਕਰੀਆਂ ਹੈ।
ਕਿੱਥੇ ਦੇਤੀ? ਸਾਡੇ ਹਲਕੇ ਦੇ ਇੱਕ ਨੌਕਰੀ ਨਹੀਂ ਮਿਲੀ ਜੀ।
ਸਾਡੇ ਜਿਹੜੇ ਆਊਟਸੋਰਸ ਸੀਗੇ, ਇਹ ਨਹੀਂ ਆਉਂਦਿਆਂ ਨੇ ਵਾਅਦਾ ਕੀਤਾ ਜਿੰਨੇ ਆਊਟਸੋਰਸ ਮੁਲਾਜ਼ਮ ਆ ਜਾਂ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਂਗੇ।
ਹਾਂ
ਇਦਾਂ ਦਾ ਅਜੇ ਤੱਕ ਕੁਝ ਨਹੀਂ ਹੋਇਆ।
ਹੂੰ
ਸਾਰੇ ਆਸ ਤੇ ਬੈਠੇ ਆ ਵੀ ਹਾਂ ਭਾਈ ਚੱਲ ਅੱਜ ਪੱਕੇ ਕਰਨਗੇ, ਕੱਲ੍ਹ ਨੂੰ ਕਰਨਗੇ, ਹਨਾ।
ਹਾਂ
ਜੇ ਸਰਕਾਰ ਉਹਦੇ ਵਿੱਚ ਉਹ ਕਰਦੀ ਹੈ ਜਾਂ ਆਪਣਾ ਵਾਅਦਾ ਪੂਰਾ ਕਰੇ ਉਹ ਸਰਕਾਰ ਜਿਹੜਾ ਜੋ ਕਿਹਾ ਹੈਗਾ, ਹਨਾ, ਤੇ ਉਹ ਇਹ ਉਧਰ ਨੂੰ ਤਾਂ ਹੁੰਦੇ ਹੀ ਨਹੀਂ, ਮੁਲਾਜ਼ਮ ਹੱਕ ਦੇ ਵਿੱਚ ਤਾਂ ਹੈ ਹੀ ਨਹੀਂ।
ਹਾਂ। ਅੱਛਾ ਬੈ ਅੱਛਾ, ਜਿਹੜੀ ਮੈਂ ਗੱਲ ਬਾਈ ਉਹਨਾਂ ਨਾਲ ਕੀਤੀ ਸੀ ਵੀ ਇਹ ਕਹਿੰਦੇ ਨੇ ਕਿ ਬਾੜ ਦਾ ਬੰਦਾ ਜਾਂ ਤੁਹਾਡੇ ਮੁਹੱਲੇ ਦਾ ਬੰਦਾ ਜਿਹੜਾ ਵੀ ਨਸ਼ਾ ਵੇਚਦਾ ਉਹਦੀ ਜਾਣਕਾਰੀ ਤੁਸੀਂ ਦਿਓ, ਕਹਿੰਦੇ ਜਾਣਕਾਰੀ ਤੁਹਾਡੀ ਗੁਪਤ ਰੱਖੀ ਜਾਊਗੀ ਵੀ ਸਾਨੂੰ ਦੱਸਿਆ ਕਿਨੇ। ਕੋਈ ਬੰਦਾ ਇਹ ਰਿਸਕ ਲਊਗਾ ਕਿ ਮੈਂ ਜਾਣਕਾਰੀ ਦੇਣਾ ਪੁਲਿਸ ਨੂੰ?
ਨਹੀਂ ਜੀ, ਕੋਈ ਨਹੀਂ ਲਊਗਾ ਜੀ।
ਕਿਉਂ?
ਆ ਹੁਣ ਸਰਪੰਚ ਸਰਪੰਚ ਸੀਗਾ, ਉਹਦਾ ਨਾਮ ਨੈਜ ਉਹ ਲੈਤਾ, ਨਜਾਇਜ਼ ਹੀ ਲਾਤਾ, ਹਨਾ। ਜੇ ਇਸ ਬੰਦੇ ਨੇ ਕਾਲ ਕੀਤੀ ਜਾਂ WhatsApp ਕੀਤਾ, ਉਹਦਾ ਵੀ ਤਾਂ ਪਤਾ ਲੱਗਾ ਹੀ ਆ ਜੀ, ਹਨਾ।
ਸਹੀ ਹੈ,
ਤੇ ਹੁਣ ਮੰਨ ਲਓ ਉਹਦਾ ਤਾਂ ਆਪਸ ਵਿੱਚ ਉਹਨਾਂ ਦਾ ਬੈਰ ਪੈ ਗਿਆ, ਹਨਾ।
ਸਹੀ ਗੱਲ ਹੈ, ਸਾਰੀ ਉਮਰ ਲਈ।
ਕਿਹੜਾ ਬਿਲਕੁਲ ਜੀ, ਅੱਜ ਕੱਲ੍ਹ ਕੀ ਨਹੀਂ ਹੁੰਦਾ ਫੋਨਾਂ ਤੇ, ਕੀ ਨਹੀਂ ਨਿਕਲਦਾ, ਜਾਂ ਕਿ ਤੋਂ ਕਿੱਥੋਂ WhatsApp ਆਈ ਆ, ਕਿੱਥੋਂ ਗੱਲ ਹੋਈ ਆ, ਸਾਰਾ ਕੁਝ ਨਿਕਲਦਾ, ਜਾਣਕਾਰੀ ਹੈ।
ਠੀਕ ਹੈ ਜੀ,
ਤਾਂ ਪਿੰਡਾਂ ਦੇ ਵਿੱਚ ਬੈਰ ਪਵਾਉਣ ਵਾਲੀ ਗੱਲ ਹੈ।
ਜੀ ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਹੈਂ, ਸ਼ੁਕਰ।